ਕਸ਼ਮੀਰ ਦਾ ਬਾਰਡਰ ਪਾਕਿਸਤਾਨ ਦੇ ਬਾਰਡਰ ਨਾਲ ਲੱਗਦਾ ਹੈ ਅਤੇ ਉੱਥੇ ਬਹੁਤ ਭਾਰੀ ਮਾਤਰਾ ਵਿੱਚ ਆਰਮੀ ਹੁੰਦੀ ਹੈ। ਉਹਨਾਂ ਕੋਲੋਂ ਬਚ ਕੇ ਇਹ ਟੈਰਰਿਸਟ ਕਿਵੇਂ ਆ ਗਏ ਅਤੇ ਇੱਥੇ ਕਿਵੇਂ ਪਹੁੰਚੇ? ਇਸ ਵਿੱਚ ਇਹ ਤਾਂ ਸਾਫ਼ ਹੈ ਕਿ ਉੱਥੋਂ ਦੇ ਲੋਕਲਸ ਦਾ ਇਸ ਵਿੱਚ ਜ਼ਰੂਰ ਸਪੋਰਟ ਹੈ, ਨਹੀਂ ਤਾਂ ਇੰਨੀ ਦੂਰ ਬਾਰਡਰ ਤੋਂ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਇਹ ਆਤੰਕਵਾਦੀਆਂ ਦਾ ਪਹੁੰਚਣਾ ਬਹੁਤ ਔਖਾ ਹੈ। ਇਸ ਵਿੱਚ ਕਸ਼ਮੀਰੀ ਲੋਕ ਵੀ ਸ਼ਾਮਿਲ ਹਨ, ਪਰ ਇਸ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਸ਼ਮੀਰ ਦੇ ਸਾਰੇ ਲੋਕ ਹੀ ਇਸ ਵਿੱਚ ਇਨਵੋਲਵ ਹਨ। ਇਸ ਅਟੈਕ ਵਿੱਚ ਕੁੱਲ ਚਾਰ ਟੈਰਰਿਸਟ ਸਨ, ਜਿਨ੍ਹਾਂ ਵਿੱਚੋਂ ਦੋ ਕਸ਼ਮੀਰੀ ਸਨ, ਜਿਨ੍ਹਾਂ ਦਾ ਨਾਮ ਆਦਿਲ ਗੁਰੀ ਅਤੇ ਜ਼ਾਕਿਰ ਅਹਿਮਦ ਸੀ। ਇਹ ਲੋਕ ਕਸ਼ਮੀਰ ਤੋਂ ਬਾਰਡਰ ਪਾਰ ਕਰਕੇ ਪਾਕਿਸਤਾਨ ਚਲੇ ਗਏ ਅਤੇ ਉੱਥੇ ਟ੍ਰੇਨਿੰਗ ਕਰਕੇ ਇਹ ਟੈਰਰਿਸਟ ਨਾਲ ਇੱਥੇ ਵਾਪਸ ਆਏ ਅਤੇ ਇਹਨਾਂ ਇੱਥੇ ਆ ਕੇ ਅਟੈਕ ਕਰ ਦਿੱਤਾ ਤੇ ਇਹਨਾਂ ਦੀ ਮਦਦ ਨਾਲ ਇਹ ਅਟੈਕ ਹੋਇਆ। ਇਸ ਲਈ ਇਹ ਕਿਹਾ ਜਾ ਸਕਦਾ ਹੈ ਕਿ ਕਸ਼ਮੀਰੀ ਲੋਕ ਇਸ ਵਿੱਚ ਇਨਵੋਲਵ ਹਨ, ਪਰ ਇਸ ਵਿੱਚ ਕਸ਼ਮੀਰ ਦੇ ਸਾਰੇ ਲੋਕਾਂ ਉੱਪਰ ਬਲੇਮ ਕਰਨਾ ਸਹੀ ਨਹੀਂ ਹੈ, ਕਿਉਂਕਿ ਕਸ਼ਮੀਰੀ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਸਾਰਾ ਧੰਦਾ ਇਹ ਟੂਰਿਜ਼ਮ ਉੱਪਰ ਹੈ। ਜੇਕਰ ਟੂਰਿਜ਼ਮ ਨੂੰ ਫਰਕ ਪੈਂਦਾ ਹੈ ਤਾਂ ਸਿੱਧਾ ਸਿੱਧਾ ਕਸ਼ਮੀਰੀ ਲੋਕਾਂ ਉੱਪਰ ਵੀ ਇਸ ਦਾ ਅਸਰ ਪੈਂਦਾ ਹੈ, ਕਿਉਂਕਿ ਉਹਨਾਂ ਦੀ ਇਨਕਮ ਦਾ ਸੋਰਸ ਸਿਰਫ ਇੱਕ ਟੂਰਿਜ਼ਮ ਹੈ। ਇਹ ਤਾਂ ਆਮ ਜਿਹੀ ਗੱਲ ਹੈ ਕਿ ਜੇਕਰ ਯਾਤਰੀਆਂ ਉੱਪਰ ਕੋਈ ਅਟੈਕ ਹੁੰਦਾ ਹੈ ਤਾਂ ਉਸ ਜਗ੍ਹਾ ਤੇ ਕੌਣ ਯਾਤਰੀ ਜਾਣਾ ਚਾਹੇਗਾ, ਜਿਵੇਂ ਕਿ ਇਸ ਅਟੈਕ ਤੋਂ ਬਾਅਦ ਵੇਖਣ ਨੂੰ ਮਿਲਿਆ ਹੈ। ਹੁਣ ਇਸ ਅਟੈਕ ਤੋਂ ਬਾਅਦ ਕਸ਼ਮੀਰ ਦੇ ਹੋਟਲਾਂ ਅਤੇ ਟਰੈਵਲ ਏਜੰਸੀਆਂ ਦੀ ਬੁਕਿੰਗ ਰੱਦ ਕੀਤੀ ਜਾ ਰਹੀ ਹੈ। ਸਾਫ਼ ਹੈ ਕਿ ਕਸ਼ਮੀਰੀ ਲੋਕਾਂ ਨੂੰ ਇਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਸੋਸ਼ਲ ਮੀਡੀਆ ਉੱਪਰ ਕਈ ਵੀਡੀਓ ਵੇਖਣ ਨੂੰ ਮਿਲੀਆਂ ਹਨ, ਜਿਸ ਵਿੱਚ ਕਸ਼ਮੀਰੀ ਲੋਕ ਰੋ ਰੋ ਕੇ ਦੱਸ ਰਹੇ ਨੇ ਕਿ ਉਹਨਾਂ ਨੂੰ ਇਸ ਨਾਲ ਕਿੰਨਾ ਫਰਕ ਪਏਗਾ, ਉਹਨਾਂ ਦਾ ਰੁਜ਼ਗਾਰ ਇਸ ਤੋਂ ਬਿਨਾਂ ਔਖਾ ਹੋ ਜਾਵੇਗਾ। ਇਸ ਲਈ ਇਹਨਾਂ ਕਸ਼ਮੀਰੀ ਲੋਕਾਂ ਦੇ ਲਈ ਨਫ਼ਰਤ ਨਾ ਫੈਲਾਈ ਜਾਵੇ ਅਤੇ ਜਿਹੜੇ ਇਸ ਵਿੱਚ ਇਨਵੋਲਵ ਨੇ, ਉਹਨਾਂ ਉੱਪਰ ਕੜਾ ਐਕਸ਼ਨ ਲਿਆ ਜਾਵੇ, ਜਿਵੇਂ ਹੁਣ ਲਿਆ ਜਾ ਰਿਹਾ ਹੈ। ਜਿਵੇਂ ਕਿ ਪਿਛਲੇ ਦਿਨ ਵੇਖਣ ਨੂੰ ਮਿਲਿਆ ਕਿ ਜੋ ਕਸ਼ਮੀਰੀ ਇਸ ਟੈਰਰਿਸਟ ਅਟੈਕ ਵਿੱਚ ਸ਼ਾਮਿਲ ਸਨ, ਉਹਨਾਂ ਦੇ ਘਰਾਂ ਨੂੰ ਆਈਈਡੀ ਲਗਾ ਕੇ ਉਡਾ ਦਿੱਤਾ ਗਿਆ।